ਅਸੀਂ ਪੰਜਾਬ ਸੋਲਰ ਸਿਟੀ ਲੌਂਗੋਵਾਲ ਤੋਂ ਅਸੀਂ ਦੀਵਾਲੀ ਤੇ ਆਫਰ ਲੈ ਕੇ ਆਏ ਹਾਂ। ਸਾਡੇ ਚਾਰ ਜਿਹੜੇ ਦਫ਼ਤਰ ਨੇ ਉਹ ਚੱਲ ਰਹੇ ਨੇ। ਸੰਗਰੂਰ ਦੇ ਵਿੱਚ ਸਾਡਾ ਗਊਸ਼ਾਲਾ ਰੋਡ ਤੇ ਹੈ, ਚੀਮੇ ਸਾਡਾ ਥਾਣੇ ਦੇ ਮੇਨ ਰੋਡ ਥਾਣੇ ਦੇ ਕੋਲੇ ਹੈ, ਤੇ ਲੌਂਗੋਵਾਲ ਸਾਡਾ ਸੁਨਾਮ ਰੋਡ ਤੇ ਹੈ ਡਰੇਨ ਦੇ ਪੁਲ ਕੋਲੇ, ਬਰਨਾਲੇ ਸਾਡਾ ਬੱਸ ਸਟੈਂਡ ਸਾਹਮਣੇ ਹੈ। ਚਾਰੇ ਦਫ਼ਤਰ ਸਾਡੇ ਬਹੁਤ ਸ਼ਾਨਦਾਰ ਚੱਲ ਰਹੇ ਨੇ। ਪਿਛਲੇ 5 ਸਾਲ ਤੋਂ ਲਗਾਤਾਰ ਜਿਹੜੀ ਕੰਪਨੀ ਹੈ ਪੰਜਾਬ ਸੋਲਰ ਸਿਟੀ ਬਹੁਤ ਤਰੱਕੀ ਕਰ ਰਹੀ ਹੈ। ਅਸੀਂ ਪੰਜਾਬ ਦੇ ਵਿੱਚੋਂ ਪਹਿਲੀ ਹੈ ਜਿਹੜੇ ਅਸੀਂ ਸਬਸਿਡੀ ਕੱਟ ਕੇ ਲਾਉਣ ਲੱਗੇ ਹਾਂ। ਸਾਡੀਆਂ ਜਿਹੜੇ ਕਸਟਮਰ ਨੇ ਉਹਨਾਂ ਨੂੰ 20-25 ਦਿਨਾਂ 'ਚ ਪਹਿਲਾਂ ਹੀ ਅਸੀਂ ਐਡਵਾਂਸ ਕੱਟ ਕੇ ਲਾ ਦਿੰਦੇ ਹਾਂ ਤੇ ਲਗਭਗ ਸਾਰਾ ਕੰਮ ਬਹੁਤ ਜਲਦੀ ਹੋ ਜਾਂਦਾ ਹੈ। ਹੁਣ ਅਸੀਂ ਇੱਕ ਆਫਰ ਦੇਣ ਦਾ ਭਾਵ ਕੀ ਹੈ ਵੀ ਪਹਿਲਾਂ ਵੀ ਅਸੀਂ ਦਿੱਤੀ ਸੀ ਆਫਰ ਵੀ 2000 ਸੋਲਰ ਲਵਾਓ, ਯਾਦ ਹੋਊਗਾ ਸਾਰੇ ਪੰਜਾਬ 'ਚ ਇੱਕ ਨਾਅਰਾ ਗੂੰਜਿਆ ਸੀ। ਅੱਜ ਅਸੀਂ ਇਹ ਗੱਲ ਕਹਿ ਰਹੇ ਹਾਂ ਵੀ 78 ਰੁਪਏ ਹਰ ਰੋਜ਼ ਦੇਵੋ, ਸੋਲਰ ਲਵਾਓ ਤੇ 78,000 ਦੀ ਸਬਸਿਡੀ ਪਾਓ। 78 ਰੁਪਏ ਰੋਜ਼ ਦੇ ਕੇ ਤੁਸੀਂ ਸੋਲਰ ਲਵਾ ਸਕਦੇ ਹੋ ਤੇ 78,000 ਦੀ ਸਬਸਿਡੀ ਪਾ ਸਕਦੇ ਹੋ। ਇਹ 3 ਕਿਲੋਵਾਟ ਦੇ ਪ੍ਰੋਜੈਕਟ ਲਈ ਹੈ। ਇਸ ਤੋਂ ਬਾਅਦ ਜਿਹੜੀਆਂ ਮਤਲਬ ਇੰਸਟਾਲਮੈਂਟ ਨੇ, ਜਿਹੜੀਆਂ ਕਿਸ਼ਤਾਂ ਨੇ, ਉਹ ਵੱਧ ਜਾਂਦੀਆਂ ਨੇ, ਕਿਉਂਕਿ 3 ਕਿਲੋਵਾਟ ਦਾ ਜਿਹੜਾ ਪ੍ਰੋਜੈਕਟ ਅਸੀਂ ਅੱਜ ਲੈ ਕੇ ਆਏ ਹਾਂ, ਸਾਡੇ ਨਾਲ ਸਰਵੋਟੈਕ ਦੀ ਟੀਮ ਵੀ ਬੈਠੀ ਹੈ। ਅਸੀਂ ਇੱਕ ਟ੍ਰੇਨਿੰਗ ਸੈਸ਼ਨ ਲਾਇਆ, ਅਸੀਂ ਸਾਡੀ ਟੀਮ ਨੂੰ ਟ੍ਰੇਨ ਕਰਦੇ ਹਾਂ ਪ੍ਰੋਪਰ ਟੈਕਨੀਕਲ ਤੌਰ ਤੇ। ਉਹਦੇ ਵਿੱਚ ਕੀ ਹੈ, ਅਸੀਂ ਹਾਈਬ੍ਰਿਡ ਇਨਵਰਟਰ ਵੀ ਲੈ ਕੇ ਆਏ ਹਾਂ, ਲੀਥੀਅਮ ਬੈਟਰੀ ਵੀ ਲੈ ਕੇ ਆਏ ਹਾਂ, ਤਾਂ ਕਿ ਤੁਹਾਡਾ ਬਿਜਲੀ ਜਾਣ ਤੋਂ ਬਾਅਦ ਵੀ ਸੋਲਰ ਕੰਮ ਕਰਦਾ ਰਹੇ। ਉਹ ਵੀ ਬਹੁਤ ਘੱਟ ਕੀਮਤਾਂ ਨੇ, ਕਿਉਂਕਿ ਜਿਹੜੇ ਸਰਵੋਟੈਕ ਦੇ ਜਿਹੜੇ ਮਤਲਬ ਇਨਵਰਟਰ ਨੇ, ਉਹ ਟਰਾਂਸਫਾਰਮਰ ਲੈਸ ਨੇ ਤੇ ਉਹਨਾਂ ਦੀਆਂ ਕੀਮਤਾਂ ਵੀ ਬਹੁਤ ਘੱਟ ਨੇ ਤੇ ਇਹਨਾਂ ਦੀ ਗਾਰੰਟੀ ਵਾਰੰਟੀ ਹੈਗੀ ਆ, ਔਨ ਸਾਈਟ ਗਾਰੰਟੀ ਵਾਰੰਟੀ ਹੈ। ਮਤਲਬ ਇਹ ਆਪਾਂ ਜਿਹੜਾ ਦੀਵਾਲੀ ਤੱਕ ਦਾ ਜਿਹੜਾ ਆਫਰ ਹੈ ਸਾਰਿਆਂ ਲਈ, ਜਿਸ ਤਰ੍ਹਾਂ ਜਿਹੜਾ ਔਨ ਗ੍ਰਿਡ ਦੇ ਵਿੱਚ ਹੈ, ਉਹ ਅਸੀਂ 78 ਰੁਪਏ ਡੇਲੀ ਭਰੋ, ਸੋਲਰ ਲਵਾਓ, 78,000 ਦੀ ਸਬਸਿਡੀ ਪਾਓ। ਇਸ ਤਰ੍ਹਾਂ ਹਾਈਬ੍ਰਿਡ ਦੇ ਵਿੱਚ ਅਲੱਗ ਕੀਮਤਾਂ ਨੇ। ਤੁਸੀਂ ਸਾਡੀਆਂ ਜਿਹੜੀਆਂ ਬ੍ਰਾਂਚਾਂ ਨੇ, ਤੁਹਾਡਾ ਫੋਨ ਨੰਬਰ ਦਿੱਤੇ ਹੋਏ ਨੇ, ਉਹਨਾਂ 'ਚ ਵਿਜ਼ਿਟ ਕਰ ਸਕਦੇ ਹੋ। ਸੰਗਰੂਰ ਜਾ ਸਕਦੇ ਹੋ, ਚੀਮੇ ਜਾ ਸਕਦੇ ਹੋ, ਲੌਂਗੋਵਾਲ ਜਾ ਸਕਦੇ ਹੋ, ਬਰਨਾਲੇ ਜਾ ਸਕਦੇ ਹੋ ਤੇ ਸਾਡਾ ਪੂਰੇ ਪੰਜਾਬ 'ਚ ਨੈਟਵਰਕ ਬਹੁਤ ਥੋੜ੍ਹੇ ਸਮੇਂ ਦੇ ਵਿੱਚ ਹੀ ਪੂਰਾ ਕਵਰ ਕਰਾਂਗੇ ਅਸੀਂ। ਅਸੀਂ ਪੂਰੀ ਟੀਮਾਂ ਨੇ ਸਾਡੇ ਕੋਲੇ, ਦੇਖ ਸਕਦੇ ਹੋ ਵੀਡੀਓ ਦੇ ਵਿੱਚ, ਜਿਹੜੀਆਂ ਸਰਵਿਸ ਦਿੰਦੀਆਂ ਨੇ, ਕੋਈ ਦਿੱਕਤ ਨਹੀਂ ਆਉਂਦੀ ਸਰਵਿਸ ਦੇ ਵਿੱਚ। ਤੇ ਇਹੀ ਸਾਡੀ ਹੈ ਵੀ ਆਪਾਂ ਬਿਜਲੀ ਨੂੰ, ਜੇਕਰ ਤੁਸੀਂ ਆਪਣੇ ਘਰ ਦੇ ਵਿੱਚ ਸੱਸ ਤੇ ਨੂੰਹ ਦੀ ਲੜਾਈ ਹਟਾਉਣੀ ਹੈ ਤਾਂ ਸੋਲਰ ਲਵਾ ਕੇ ਤੁਸੀਂ ਬਿਜਲੀ ਦੇ ਬਿੱਲ ਨੂੰ ਬਾਏ ਬਾਏ ਕਰੋ। ਸਾਡਾ ਇਹੀ ਇੱਕ ਨਾਅਰਾ ਹੈ ਵੀ 78 ਰੁਪਏ ਦਿਓ, 78,000 ਲਓ ਤੇ ਸੋਲਰ ਬਿੱਲ ਨੂੰ ਜ਼ੀਰੋ ਕਰੋ। ਧੰਨਵਾਦ।